ਬਾਈ ਉੱਥੋਂ ਟਰੈਕਟਰ ਦੇਖੀ ਇਕੱਠਾ ਕਰਦਾ। ਸਿਆਲਾ ਬਾਣ ਵੀ ਬਾਈ ਡੁੱਬ ਗਿਆ ਤੇ ਝੋਨਾ ਸੀਗਾ ਇੱਥੇ, ਸੋਨੇ ਰੰਗਾ ਰੰਗ ਹੋ ਗਿਆ ਬਾਈ ਯਾਰ।
ਕਿਹੜਾ
ਕਿ ਬਾਈ ਮਿੱਟੀਆਂ ਦਾ ਪੂਰਾ ਜ਼ੋਰ ਹੈਗਾ, ਮਿੱਟੀ ਲਿਆਈ ਆ ਜਮਾਂ, ਦੇਖੀ ਜਮਾਂ ਨਾਲ ਹੀ ਆ ਰਿਹਾ ਪਾਣੀ ਹਨਾ ਓਏ।
ਜੇ ਜਿਹੜੇ ਹਿਸਾਬ ਨਾਲ ਲਹਿਰਾਂ ਦਾ ਆਵਾਜ਼ ਸੁਣਦੀ ਆ ਕੰਨਾਂ ਨੂੰ ਤਾਂ ਡਰ ਹੀ ਬਾਹਲਾ ਲੱਗਦਾ।
ਸਹੀ ਗੱਲ। ਦੋ ਘੰਟੇ ਵਾਂਗੂ ਹੋ ਗਏ ਤੇ ਆ ਬਾਈ ਵਿਚਾਰਾ ਯਾਰ ਲੀਹਾ ਹੀ ਸਾਫ਼ ਕਰੀ ਜਾਂਦਾ, ਕਿਉਂਕਿ ਦੋ ਦੋ ਤਿੰਨ ਤਿੰਨ ਫੁੱਟ ਦੇ ਬੰਨ ਰਹਿ ਗਏ। ਜੇ ਆਪਾਂ ਇੱਥੇ ਯਾਰ ਡੰਡੀ ਰਹਿ ਗਈ ਮੋਟਰਸਾਈਕਲ ਦੀ। ਤੇ ਆਪਾਂ ਪਹੁੰਚ ਗਏ ਭੰਡਿਆਰੀ ਵਾਲੇ ਪੁਲ ਤੇ। ਇੱਕ ਤਾਂ ਸਾਨੀ ਰਹਿ ਗਿਆ ਬਸ ਸਾਨੂੰ ਸਾਹਮਣੇ ਢਾਏ ਡਿੱਗਣ ਲੱਗ ਗਏ।
ਬੰਨਾ ਟੁੱਟ ਜੇ ਤੇ ਪਾਣੀ ਪਿੰਡ ਦੇ ਵਿੱਚ ਨਹੀਂ ਅੰਦਰ ਕਰਦਾ।
ਹਾਂਜੀ, ਇੱਕ ਦੂਜੇ ਨਾਲ ਖੜੇ ਰਹੋ ਡਟ ਕੇ। ਤੇ ਬਾਈ ਮਿੱਟੀ ਵਾਲਾ ਕੰਮ ਵੀ ਪੂਰਾ ਜੋਰਾਂ ਸ਼ੋਰਾਂ ਤੇ ਆ ਹਨਾ। ਚਲੋ ਕਰਦੇ ਆ ਬਾਈ ਦਾ ਧੰਨਵਾਦ ਹਨਾ, ਆਪਣਾ ਸਬਸਕ੍ਰਾਈਬਰ ਮਿਲਿਆ ਯਾਰ। ਲਓ ਬਈ ਮਿੱਤਰੋ, ਤੇ ਆਪਾਂ ਪਹੁੰਚ ਗਏ ਘੱਗਰ ਦੇ ਜਮਾ ਕੰਡੇ ਦੇ ਉੱਤੇ। ਤੇ ਹਾਂਜੀ ਮਿੱਤਰੋ, ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਦੀ ਵੀਡੀਓ ਵੀ ਤੁਹਾਨੂੰ ਘੱਗਰ ਦੀ ਦਿਖਾਵਾਂਗੇ ਹਨਾ। ਤੇ ਪਿੰਡ ਆਪਾਂ ਨਾਗੋਕੀ, ਜ਼ਿਲ੍ਹਾ ਸਰਸਾ, ਤੇ ਘੱਗਰ ਦੇ ਕੰਡੇ ਤੇ ਫਿਰਦੇ ਆਂਗੇ। ਬਾਈ ਹੋਈ ਬੰਨ ਤੇ ਪਾਈ ਜਾਂਦੇ ਆ ਮਿੱਟੀ। ਆਹ ਦੇਖੋ ਬਾਈ ਉਹਦਾ ਜਿਗਰਾ ਦੇਖ ਬਾਈ, ਉੱਥੋਂ ਟਰੈਕਟਰ ਦੇਖੀ ਇਕੱਠਾ ਕਰ ਦਿੰਦਾ ਹੈਗਾ, ਉੱਥੇ ਹੀ ਮੋੜ ਦਿੰਦਾ ਦੇਖ ਕਰਕੇ ਮਾੜਾ ਜਿਹਾ ਨਾ। ਦੇਖ ਯਾਰ ਪਿਛਲਾ ਪਰਲਾ ਟਾਇਰ ਦੇਖ ਬਾਈ ਯਾਰ, ਇਹ ਵੀ ਜਿਗਰਾ ਹੈਗਾ, ਹੋਣਾ ਚਾਹੀਦਾ ਹੈਗਾ, ਫੇਰ ਹੀ ਟਰੈਕਟਰ ਚੱਲਦੇ ਹੈਗੇ। ਇਹ ਜਿਗਰੇ ਵਾਲਾ ਟਰੈਕਟਰ ਚਲਾਉਂਦਾ ਇੱਥੇ। ਦੇਖੋ ਬੰਨ, ਜਿਗਰਾ ਹੋਣਾ ਜ਼ਰੂਰੀ ਹੈ ਬਹੁਤ। ਆਹ ਦੇਖ ਬਾਈ, ਦੇਖ ਐ ਢਾਲਦੇ ਆ ਬਾਈ ਮਿੱਟੀ, ਤੇ ਜਿਹੜੀ ਵੀ ਮਾੜੀ ਮੋਟੀ ਖੱਡ ਖੁੱਡ ਹੋਊਗੀ ਹਨਾ, ਜਿਹੜੀ ਤਰੇੜ ਤੂੜ ਹੋਊਗੀ ਉਹ ਭਰ ਜੂ ਕੇਰਾਂ। ਤੇ ਇਹ ਤੇ ਮੇਰੇ ਹਿਸਾਬ ਨਾਲ ਕੱਲਾ ਜੌਂਡੀਅਰ ਟਰੈਕਟਰ ਹੀ ਮੁੜਦਾ ਇੰਨਾ ਇੰਨਾ ਛੇਤੀ। ਜੇਡੀ ਦਾ ਫਿਰ ਜੇਡੀ ਆ ਮਿੱਤਰੋ। ਆਪਣਾ ਸਬਸਕ੍ਰਾਈਬਰ ਬਾਈ ਮਿਲ ਗਿਆ, ਕਹਿੰਦਾ ਮੈਂ ਤੇਰਾ ਚੈਨਲ ਦੇਖਦਾ ਬਾਈ, ਦਿਲੋਂ ਧੰਨਵਾਦ। ਤੇ ਇੱਕ ਮਿੰਟ ਰੇਸ ਘਟਾਈ। ਉਹ ਕਾਲੇ ਆਇਆ ਹੈ ਉਹ ਸੰਗ ਨਾ।
ਬਸ ਯਾਰ ਮੈਂ ਕੰਮ ਉਹ ਟਾਈਮ ਨਾ ਖਰਾਬ ਕਰਾਓ।
ਚੱਲ ਠੀਕ ਆ ਬਾਈ, ਹਾਂ ਟਾਈਮ ਨਾ ਖਰਾਬ, ਚੱਲ ਠੀਕ ਆ। ਹਾਂ ਹਾਂ ਕੋਈ ਗੱਲ ਨਹੀਂ। ਮੈਂ ਲੈ ਬਾਈ ਕਹਿੰਦਾ ਮੈਂ ਥੋੜਾ ਜਿਹਾ ਵਿਅਸਤ ਹੈਗਾ, ਤੇ ਬਾਕੀ ਆਪਾਂ ਕਾਹਨੂੰ ਕੰਮ ਰੋਕੀ ਆ ਹਨਾ, ਬਾਈਆਂ ਨੂੰ ਆਪਦਾ ਕੰਮ ਕਰਨ ਦੇ। ਤੇ ਬਾਕੀ ਬਾਈ ਦਾ ਕੰਮ ਜਾਰੀ ਆ। ਆ ਦੇਖੋ ਥੋੜੇ ਥਾਂ 'ਚ ਹੀ ਟਰੈਕਟਰ ਮੋੜ ਦਿੰਦਾ, ਇਹ ਵੀ ਜਿਗਰਾ ਯਾਰ। ਦੇਖੋ ਮਿੱਟੀ ਢਾਲਦਾ ਬਾਈ, ਬੈਕ ਮਾਰ ਮਾਰ ਕਰਾਹਾ। ਇਹ ਟਰੈਕਟਰ ਦਾ ਆਹ ਟਾਇਰ ਦੇਖੋ ਕਿੱਥੋਂ ਮੁੜ ਕੇ ਆਊਗਾ, ਜਮਾਂ ਨਾਲੀ ਦੇ। ਆਹ ਦੇਖ ਇਹ ਹੈਗਾ ਆਪਣਾ ਸਬਸਕ੍ਰਾਈਬਰ। ਤੇ ਬਾਈ ਚਲੋ ਕਰਦੇ ਆ ਬਾਈ ਦਾ ਧੰਨਵਾਦ ਹਨਾ, ਆਪਣਾ ਸਬਸਕ੍ਰਾਈਬਰ ਮਿਲਿਆ ਯਾਰ। ਤੇ ਜਿਗਰਾ ਦੇਖੋ ਬਾਈ ਦਾ। ਤੇ ਮਿੱਟੀ ਤੇ ਬੰਨ ਪਾਉਂਦੇ ਆਪਾਂ ਬਾਈਆਂ ਨਾਲ ਗੱਲਬਾਤ ਵੀ ਕਰਦੇ। ਬਾਈ ਕਹਿੰਦਾ ਮੇਰੇ ਕੋਲ ਯਾਰ ਇੰਨਾ ਟਾਈਮ ਹੈ ਨਹੀਂ ਆ, ਕਿਉਂਕਿ ਬੰਨ ਚੌੜਾ ਕਰੀ ਜਾਂਦਾ, ਨਾਲੇ ਤਾਂ ਇਹ ਨਾਲੇ ਮਿੱਟੀ ਢਾਲੀ ਜਾਂਦਾਗਾ, ਤੇ ਨਾਲੇ ਟਰਾਲੀਆਂ ਆਈ ਜਾਂਦੀਆਂ ਗੀਆਂ ਮਿੱਟੀ ਦੀਆਂ ਭਰ ਭਰ ਕੇ। ਤੇ ਇੱਧਰ ਮਾਤਾ ਤੇ ਗੱਟੇ ਭਰੀ ਜਾਂਦੇ ਹੈਗੇ, ਗੱਟੇ ਜਿਹੜੇ ਵੀ ਹੋਣਗੇ ਹਨਾ ਇੱਧਰ ਉੱਧਰ ਲਾ ਦੇਣਗੇ ਜਿੱਥੇ ਵੀ ਬੰਨ ਖੁਰਦਾਗਾ। ਤੇ ਕੀ ਪੰਚਾਇਤ ਦਾ ਵੀ ਇੱਥੇ ਪਿੰਡ ਨਾਗੋਕੀ ਬਹੁਤ ਸਪੋਰਟ ਆ ਹਨਾ। ਦੇਖੋ ਯਾਰ ਕਿਵੇਂ ਸੜਦਾ ਗਾ ਬਾਈ ਵਿੱਚ ਨਾਲੀ ਦੇ।
ਅਸੀਂ ਪਹਿਲਾਂ ਇੱਥੇ ਤੇ ਟੇੜਾਂ ਤਾਂ ਖਾ ਗਿਆ ਸੀਗਾ ਯਾਰ।
ਉਹ ਨਵੀਂ ਮਿੱਟੀ ਪਾਈ ਸੀ ਵੀਰੇ, ਤਾਂ ਕਰਕੇ ਤੁਹਾਨੂੰ ਦਿੱਕਤ ਆਈ।
ਪਾਣੀ ਕੱਲ ਨੂੰ ਕਿੰਨਾ ਕੱਪ ਹੋਇਆਗਾ?
ਅੱਧਾ ਫੁੱਟ ਵਧਿਆ ਰਾਤ।
ਅੱਧਾ ਫੁੱਟ ਵਧੇਗਾ।
ਰਾਤ ਰਾਤ ਚ। ਠੀਕ ਆ।
ਉੱਥੇ ਵੀਰੇ ਝੋਨਾ ਸੀਗਾ ਕਿਤੇ, ਉਹ ਖੁੰਝਾ ਹੈਗਾ।
ਝੋਨਾ ਸੀ ਪਰਲੇ ਬਾਹਰੋਂ ਦਾ ਹੋਊਗਾ।
ਉਹ ਪਰਲੇ ਪਿੰਡ ਵਾਲਿਆਂ ਦਾ ਹੋਊਗਾ ਨਾ ਉਹ।
ਹਾਂ, ਉਹ ਨਾਲੀ ਦੇ ਵਿੱਚ ਆ ਬੰਨ ਦੇ। ਠੀਕ ਆ, ਠੀਕ ਆ ਬਾਈ, ਕਰ ਆਪਣਾ ਕੰਮ ਜਾਰੀ।
ਠੀਕ ਹੈ ਵੀਰੇ, ਲੱਗੇ ਰਹੋ ਚੱਲ ਵੀਰੇ।
ਤੇ ਉਹ ਪਰਲੇ ਪਾਸੇ ਵਾਲਾ ਬਾਣ ਵੀ ਬਾਈ ਡੁੱਬ ਗਿਆ ਤੇ ਝੋਨਾ ਸੀਗਾ ਇੱਥੇ, ਪਿਛਲੀ ਵਾਰ ਤੁਹਾਨੂੰ ਬਲੌਗਾਂ ਦੇ ਵਿੱਚ ਦਿਖਾਇਆ ਸੀ ਨਾ, ਵੀਡੀਓ ਦੇ ਵਿੱਚ ਆਪਾਂ। ਤੇ ਅੱਜ ਦੇ ਪਾਣੀ ਪਰਲੇ ਪਾਸੇ ਖਿੰਡ ਗਿਆ ਬੰਨ ਦੇ, ਤੇ ਉਹ ਵੱਡਾ ਬੰਨ ਹਜੇ ਐ ਤਾਂ ਹੈਗਾ ਪਰਲੇ ਪਾਸੇ, ਪਰ ਇੱਥੇ ਥੋੜਾ ਨਾਜ਼ੁਕ ਬੰਨ ਸੀਗਾ, ਜਿਵੇਂ ਆ ਉਹ ਉਹ ਪਰਲੇ ਪਾਸੇ ਵੱਡਾ ਬੰਨ ਰਹਿ ਗਿਆ।
ਤੇ ਬਈ ਸਾਰੇ ਸਾਂਝੇ ਥਾਂ 'ਚ ਬਹਿੰਦੇ ਆ, ਪੱਖੇ ਪੁੱਖੇ ਲਾ ਕੇ ਵਿਚਾਰੇ ਇੱਥੇ ਡਿਊਟੀ ਦਿੰਦੇ ਆ, ਕਿਉਂਕਿ ਉਹ ਡੀਕਦੇ ਆ ਸਮੇਂ ਨੂੰ ਵੀ ਕਿਹੜੇ ਵੇਲੇ ਉਤਰੇ, ਕਿਹੜੇ ਵੇਲੇ ਉਤਰੇ, ਹਨਾ। ਤੇ ਬਈ ਕਈ ਵਾਰੀ ਰੋਟੀ ਨਹੀਂ ਲੰਘਦੀ ਯਾਰ, ਇਹੋ ਜਿਹੇ ਹਾਲਾਤ ਹੋ ਜਾਂਦੇ ਆ। ਤੇ ਪ੍ਰਮਾਤਮਾ ਕਾਹਨੂੰ ਕਰੇ ਯਾਰ ਆਹ ਗੱਲ ਹੋਵੇ।
ਹੂੰ
ਤੇ ਆਹ ਵੀਰ ਮੋਟਰਾਂ ਘਰੇ ਤੁਹਾਨੂੰ ਦੱਸਦੀ ਆ ਵੀ ਘਰੇ ਖੋਲ ਕੇ ਲੈ ਗਏ, ਕਿਉਂਕਿ ਕਈ ਵਾਰੀ ਕੋਈ ਹਾਲਾਤ ਇਦਾਂ ਦਾ ਹੋ ਜਾਂਦਾ ਹੈ ਵੀ ਚਲੋ ਮੋਟਰ ਦੀ ਸੇਫਟੀ ਤਾਂ ਰੱਖ ਗਏ। ਤੇ ਬੰਨੇ ਬੁੰਨੇ ਤੇ ਇਹ ਪਾਟ ਗਏ ਸੀ ਪਹਿਲਾਂ, ਤੇ ਹੁਣ ਗੱਟੇ ਗੁੱਟੇ ਲਾ ਕੇ ਵੀਰਾਂ ਨੇ ਆਪਦੀ ਤਿਆਰੀ ਕਰੀ ਜਾਂਦੇ ਆ, ਲਗਾਤਾਰ ਮਿੱਟੀ ਪਾਈ ਜਾਂਦੇ ਆ। ਉਧਰ ਜੇਸੀਬੀ ਲੱਗ ਰਹੀ ਹੈ, ਖੈਰ ਰਾਹ ਚ ਤੁਹਾਨੂੰ ਦਿਖਾਵਾਂਗੇ ਉਹ ਵੀ।
ਹਾਂ, ਇੱਕ ਗੱਲ ਹੋਰ ਦੇਖੋ, ਆਪਣੇ ਬੰਨ ਦੇ ਨਾਲ ਗੱਟੇ ਦੇ ਗੱਟੇ ਪਏ ਹੈਗੇ।
ਹਾਂ, ਇਹ ਲਿਖਾਰੀ ਸਾਰੇ ਗੱਟੇ ਤੇ ਤੇ ਉਹ ਗਾਂ ਬਈ ਚੱਲੀ ਜਾਂਦਾ ਕੰਮ ਉੱਥੇ, ਆਪਣੇ ਮਾਤਾ ਭੈਣਾਂ ਬੀਬੀਆਂ ਤੇ ਉਹ ਪਿੰਡ ਦੇ ਕਿਵੇਂ ਚੱਲ ਕੋਈ ਵਿਚਾਰੇ ਗਰੀਬ ਹੁੰਦੇ ਆ ਨਾ, ਦਿਹਾੜੀ ਤੇ ਲਾ ਲਾ ਲੇਬਰ ਹੋਊਗੀ, ਤੇ ਉਹ ਸਾਰੇ ਨਰੇਗਾ ਵਾਲੇ ਲਾਲਾ ਕੋਈ ਲਾਲਾ ਹਨਾ।
ਹਾਂ ਹਾਂ, ਨਰੇਗਾ ਵਾਲੇ ਵੀਰ ਲਾਲਾ। ਹਾਂ, ਪਾਣੀ ਦਾ ਮਿੱਤਰੋ ਰੰਗ ਦੇਖੋ ਪੂਰਾ ਗਾੜਾ ਹੋ ਗਿਆ ਹਨਾ ਓਏ, ਸੋਨੇ ਰੰਗਾ ਰੰਗ ਹੋ ਗਿਆ ਬਾਈ ਯਾਰ।
ਤੇ ਉਹ- ਹਾਂ, ਕਿਹੜਾ ਵੀ ਨਹੀਂ ਦੀਂਦਾ
ਪਰ ਇਹ ਸਿਉਣਾ ਨਾ ਮਾਰ ਮਾਰ ਲੂ ਮਾਰ ਦੂ ਕਈਆਂ ਨੂੰ ਹੈ।
ਇਹ। ਹਾਂ ਹਾਂ, ਇਹ ਪਹਾੜਾਂ ਦਾ ਪ- ਕੱਚੇ ਪਹਾੜ ਕੁਰਕੇ ਆਉਂਦੇ ਆ ਇਹ।
ਕੱਚੇ ਪਹਾੜ ਖੁਰਕੇ ਆਉਂਦੇ ਆ ਬਾਈ ਇਹ ਦਰਿਆਵਾਂ ਦਾ, ਕਿਵੇਂ ਵੀ ਲਾ ਲਓ ਹਨਾ, ਕਿਵੇਂ ਭੰਬੀਰੀਆਂ ਪੈਂਦੀਆਂ ਏ ਤੇ ਪੂਰੇ ਪੂਰੇ ਬਵੰਡਰ ਨਹੀਂ ਆਉਂਦੇ ਹੁੰਦੇ ਜਿਵੇਂ ਉਵੇਂ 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 ਆਪਾਂ ਤੋਂ ਤਾਂ ਹਵਾ 'ਚ ਦਿਸਦੇ ਹੁੰਦੇ ਆ, ਪਰ ਇਹ ਪਾਣੀ ਦੇ ਵਿੱਚ ਬਣੀ ਜਾਂਦੇ ਆ।
ਹਾਂ, ਹੂੰ
ਉਹ ਦੇਖੋ ਸਾਹਮਣੇ।
ਜਿਹੜੀ ਹਾਂ ਜਗ੍ਹਾ ਨਾ ਕਿੱਥੇ ਤੂੰ ਉਂਗਲ ਕਰ ਰੱਖੀ ਲਿਖਾਰੀ ਆ, ਇਹ ਆਹ ਹੀ ਹੈ ਨਾ।
ਹਾਂ ਹਾਂ ਹਾਂ
ਇੱਥੇ ਪਾਣੀ ਦੇਖ ਕਿਵੇਂ ਤੇਲ ਉਬਲਦਾ ਹੁੰਦਾ ਨਾ ਕੜਾਹੇ ਚ, ਆਏ ਆਏ ਐਦਾਂ ਕਰ ਰਿਹਾ ਉਹ।
ਹਾਂ, ਸਹੀ ਗੱਲ, ਏਦਾਂ ਕਰ ਰਿਹਾ ਭਵੀਰ।
ਇਹ ਭਮੀਰੀਆਂ ਪੈਂਦੀਆਂ, ਇਹ ਭਮੀਰੀ ਜਾਂਦੀ ਆ ਬਾਬੇ ਥੱਲੋਂ ਤੱਕ, ਤੇ ਉਹ ਬੰਨੇ ਨੂੰ ਖੋਰਦੀ ਆ ਯਾਰ ਉਹ।
ਠੀਕ ਆ, ਠੀਕ ਆ। ਤੇ ਇੱਕ ਗੱਲ ਹੋਰ ਦੇਖ ਕਾਲਿਆ, ਜੇ ਬੰਦਾ ਕੋਈ ਮੰਨ ਕੇ ਚੱਲ ਰੱਬ ਨਾ ਕਰੇ ਹਨਾ, ਕੋਈ ਡਿੱਗ ਪੈਂਦਾ ਬਾਈ ਚਾਂਸ ਜਾਂ ਕੋਈ ਪਿੱਛੋਂ ਆ ਜਾਂਦਾ, ਨਿਕਲਦਾ ਤਾਂ ਨਹੀਂ ਉਹ ਭਵੀਰੀ ਚ ਵਗ ਗਿਆ?
ਹਾਂ ਹੂੰ ਨਹੀਂ ਨਹੀਂ ਨਾ, ਇਹ ਪੜਵਾਟੇ ਹੁੰਦੇ ਆ ਵੀਰੇ, ਇਹ ਨਾਲੀ ਦੇ ਵਿੱਚ ਨਾ ਪੜਵਾਟੇ ਹੁੰਦੇ ਆ ਘੱਟੋ ਘੱਟ ਦੋ ਦੋ ਸੌ ਸੌ ਫੁੱਟ ਡੂੰਘੇ।
ਠੀਕ ਆ।
ਉਹ ਨਾਲੀ ਪਹਿਲਾਂ ਉਹ ਚੀਜ਼ ਨੂੰ, ਜਾਨਵਰ ਲਾਲਾ, ਪਸ਼ੂ ਲਾਲਾ, ਬੰਦਾ ਲਾਲਾ, ਉਹਨੂੰ ਪਹਿਲਾਂ ਥੱਲੇ ਲੈ ਕੇ ਜਾਊਗੀ, ਫਿਰ ਤਾਂ ਲਿਆਊਗੀ ਉਹਨੂੰ, ਬੰਦਾ ਤਾਂ ਹੀ ਵਗ ਜਾਂਦਾ।
ਤੇ ਬਸ ਫਿਰ ਥੱਲੇ ਲੈ ਗਿਆ ਕਿ ਜਦੋਂ ਤਾਹਾਂ ਲਿਆਉਂਦੀ ਉਦੋਂ ਤਾਂ ਕੰਮ, ਹਾਂ ਉਦੋਂ ਤਾਂ ਫਿਰ ਕੰਮ ਹੀ ਖਤਮ ਹੋ ਜਾਂਦਾਗਾ।
ਹੂੰ ਉਦੋਂ ਫਿਰ ਬੰਦਾ ਹੀ ਤਾਂ ਵਗ ਜਾਂਦਾ ਹੈ। ਇਹ ਆਪਾਂ ਨੂੰ ਲਿਖਾਰੀ ਉੱਤੋਂ ਹੀ ਦੀਂਦਾ ਇਹਦਾ ਲੇਵਲ ਜਾਂ ਵੀ ਕੁਛ ਨਹੀਂ ਕਹਿੰਦਾ ਹਨਾ।
ਹਾਂ
ਇਹ ਥੱਲੇ ਇੱਕ ਤਰ੍ਹਾਂ ਦਾ ਖਤਰਨਾਕ ਚੀਜ਼ ਹੈ ਇਹ, ਇਹਦੇ ਵਿੱਚ ਜਾਨਵਰ ਵੀ ਹੁੰਦੇ ਆ।
ਠੀਕ ਆ। ਬਹੁਤ ਭੇੜੇ ਭੇੜੇ ਆਉਂਦੇ ਆ ਹਨਾ, ਖਤਰਨਾਕ ਆਉਂਦੇ ਆ ਉਹ ਵੀ।
ਹਾਂ, ਤੇ ਸੱਪ ਵੀਰੇ ਅਸੀਂ ਸ਼ਰੇਆਮ ਤੁਹਾਨੂੰ ਫੋਨ 'ਚ ਨਹੀਂ ਦਿਖਾ ਸਕੇ, ਇੱਥੇ ਸ਼ਰੇਆਮ ਹੀ ਸੱਪ ਫਿਰਦੇ ਰਹਿੰਦੇ ਆ ਕੋਨਿਆਂ ਤੇ।
ਹਾਂ ਹਾਂ, ਇੱਥੇ ਇੱਥੇ ਸਹੀ ਗੱਲ ਆ, ਇਹ ਗੱਲ ਤਾਂ ਹੈਗੀ ਆ।
ਹੂੰ
ਜਮਾ ਸੌ ਇੱਕ ਪਰਸੈਂਟ ਵੀ ਇੱਥੇ ਉਹੀ ਸੱਪ ਜਾਨਵਰ ਉਹੀ ਫਿਰਦੇ ਹੁੰਦੇ ਹੈਗੇ।
ਉਹਦੇ ਨਹੀਂ ਆਪਣੇ ਲੱਤ ਕੋਲ ਦੀ ਲੰਘ ਗਿਆ ਸੀ, ਉਹਦੇ ਟਰਾਂਸਫਾਰਮ ਕੋਲ ਦੀ ਪਈ, ਅਸੀਂ ਸੱਪ ਦੇ ਉੱਤੋਂ ਹੀ ਲੰਘ ਗਏ।
ਹਾਂ, ਲੰਘ ਗਿਆ ਸੀ, ਲੰਘ ਗਿਆ ਸੀ, ਲੰਘ ਗਿਆ ਸੀ। ਬਾਕੀ ਇੱਥੇ ਕਾਲਾ ਦੋ ਫੇਸ ਲਾਈਟ ਰਹਿਣ ਲੱਗ ਗਈ ਹਨਾ ਚੌਵੀ ਘੰਟੇ, ਤੇ ਬਾਕੀ ਲਾਈਟਾਂ ਲਾਤੀਆਂ ਬਈ, ਉਹ ਦੇਖੋ ਖੰਭੇ ਤੇ।
ਚੌਵੀ ਘੰਟੇ ਪ੍ਰਬੰਧ। ਤੇ ਵੀਰ ਦੇਖ ਇੱਥੋਂ ਦੇ ਬਾਈ, ਕੱਲ ਪਰਸੋਂ ਇੰਨਾ ਮੀਂਹ ਪਿਆ ਰਾਤ ਨੂੰ ਵੀ, ਪਰ ਉਹ ਵਿਚਾਰੇ ਇੱਥੋਂ ਹੱਲੇ ਨਹੀਂ ਗਏ।
ਹਾਂ,
ਤੇ ਦੇਖ ਲੈ ਕਿਹੜੇ ਕਾਲ, ਹਾਂ ਉਹ ਡਿਊਟੀ ਦਿੰਦੇ ਆ ਯਾਰ, ਰੋਟੀ ਨਹੀਂ ਲੰਘਦੀ ਖਰ ਕਈ ਵਾਰੀ।
ਸਹੀ ਗੱਲ ਆ। ਉਹ ਪਿਆ ਮੰਜੇ ਕੂਲਰ ਇਹਨਾਂ ਦੇ ਬਾਈਆਂ ਦੇ। ਹਾਂ, ਸਹੀ ਗੱਲ ਆ।
ਤੇ
ਆ ਵੀਰ ਮਿੱਟੀ ਲਿਆਈ ਜਾਂਦੇ ਹੈਗੇ ਤੇ ਮਿੱਟੀ ਦਾ ਕੰਮ ਵੀ ਪੂਰਾ ਜਾਰੀ ਹੈਗਾ, ਤੇ ਕੱਲ ਵੀ ਜਾਰੀ ਰੱਖਣਾ ਸੀ ਨਹੀਂ ਤਾਂ ਬਾਈਆਂ ਨੇ ਕੰਮ, ਤੇ ਕੱਲ ਮੀਂਹ ਬਾਹਲਾ ਪਈ ਗਿਆ ਤਾਂ ਕਰਕੇ ਥੋੜਾ ਜਿਹਾ ਮਿੱਟੀ ਵਾਲਾ ਕੰਮ ਨਹੀਂ ਚੱਲਿਆ। ਤੇ ਆਹ ਦੇਖੋ ਘੱਗਰ ਦਰਿਆ ਦੇ ਜਮਾ ਉੱਤੇ ਖੜੇ ਆਂਗੇ ਆਪਾਂ, ਤੇ ਗੱਟੇ ਗੁੱਟੇ ਫੁੱਲ ਪਏ ਹੈਗੇ ਬਾਈ, ਮਿੱਟੀਆਂ ਦਾ ਪੂਰਾ ਜ਼ੋਰ ਹੈਗਾ, ਮਿੱਟੀ ਲਿਆਈ ਜਾਂਦੇ ਹੈਗੇ। ਤੇ ਜਿਹੜਾ ਆਪਣਾ ਘੱਗਰ ਦਰਿਆ ਦਾ ਬੰਨ ਹੈਗਾ, ਬੰਨ ਆਪੋ ਆਪਦੇ ਖੇਤਾਂ ਵਾਲੇ ਹਨਾ ਤਕੜੇ ਕਰੀ ਜਾਂਦੇ ਹੈਗੇ। ਤੇ ਬਾਕੀ ਸਾਰੀ ਪੰਚਾਇਤ ਦਾ ਬਾਈਆਂ ਦਾ ਸਾਰਿਆਂ ਦਾ ਸੰਯੋਗ ਹੋਊਗਾ, ਤੇ ਸਾਰਿਆਂ ਦੇ ਸੰਯੋਗ ਨਾਲ ਹੀ ਬਾਈ ਇਹ ਆਪਾਂ ਕਹਿ ਸਕਦੇ ਹਾਂ ਜੰਗ ਜਿੱਤੀ ਜਾਊਗੀ। ਸਾਰੇ ਰਲ ਮਿਲ ਕੇ ਰਹੋ ਤੇ ਮੋਢੇ ਨਾਲ ਮੋਢਾ ਲਾ ਕੇ ਖੜੋ, ਇਹ ਜੰਗ ਜਿੱਤੋ ਮਿੱਤਰੋ। ਲਓ ਬਈ ਮਿੱਤਰੋ, ਜਿਵੇਂ ਪਿੰਡ ਨਾਗੋ ਕੀ ਆਪਾਂ ਖੜੇ ਸੀ ਨਾ, ਹੁਣ ਆਪਾਂ ਗਾਂਹ ਵੀ ਦੇ ਦਾਂ ਜਾ ਕੇ ਸਿਸਟਮ। ਤੇ ਆਹ ਵੀਰ ਦੇਖੋ ਬਈ ਪਾਈ ਜਾਂਦੇ ਆ ਬੰਨੇ ਤੇ ਮਿੱਟੀ, ਕਰਾਹੇ ਲਾਈ ਜਾਂਦੇ ਹੈਗੇ। ਉਹ ਘਿਰਾਈ ਆ ਬਾਈਆਂ ਦਾ, ਦੇਖੋ ਕਿਵੇਂ ਕਰਾਹਿਆਂ ਨਾਲ ਮਿੱਟੀ ਸਿੱਟਦੇ ਆ ਨਾ ਸਾਈਡਾਂ ਤੇ। ਤੇ ਬਾਈ ਨੇ ਵੀ
ਤੇ ਟਰਾਲੀ ਨਾਲ ਮਿੱਟੀ ਨਾਲ ਦੀ ਨਾਲ ਲਿਆਈ ਜਾਂਦੇ ਆ,
ਤੇ ਟਰਾਲੀਆਂ ਟਰਾਲੀਆਂ ਉਹ ਦੇਖੋ,
ਟਰੈਕਟਰ ਆਉਂਦੇ ਆ ਭਰੇ ਉਹ ਕਿਰਾਂ ਯਾਰ।
ਤੇ ਉਹ ਦੇਖੋ ਮਸ਼ੀਨ ਆਉਂਦੀ ਹੈਗੀ। ਤੇ ਬਾਈ ਪੂਰਾ ਪੂਰਾ ਕੰਮ ਭੈੜਾ ਹੋ ਰਿਹਾ ਹੈਗਾ ਹਨਾ ਨਾਲੀ ਦਾ, ਜਿਵੇਂ ਜਿਵੇਂ ਵਧੀ ਜਾਂਦੀ ਹੈਗੀ ਉਵੇਂ ਉਵੇਂ ਬਈ ਆ ਟੈਨਸ਼ਨ ਵਧੀ ਜਾਂਦੀ ਹੈ ਸਾਰਿਆਂ ਨੂੰ, ਉਵੇਂ ਉਵੇਂ ਟੈਨਸ਼ਨ ਵਧਣ ਦੇ ਕਾਰਨ ਟਰੈਕਟਰ ਵੀ ਆਈ ਜਾਂਦੇ ਵੱਧ ਤੋਂ ਵੱਧ, ਵੱਧ ਤੋਂ ਵੱਧ ਟਰੈਕਟਰ ਆ ਕੇ ਤੇ ਬੰਨ ਤੇ ਮਿੱਟੀ ਸੁੱਟਦੇ ਹੈਗੇ। ਤੇ ਇਧਰਲੇ ਪਾਸੇ ਟਰੈਕਟਰ ਚੱਲੀ ਜਾਂਦੇ, ਕਰਾਹੇ ਵਾਲੇ ਦੋ ਖੜੇ ਆ ਨਾ, ਇੱਕ ਤਾਂ ਬੈਕ ਕਰਾਹਾ ਪਾ ਰੱਖਿਆ, ਇੱਕ ਸਿੱਧੇ ਵਾਲਾ ਮੂਹਰੇ ਵਾਲਾ ਪਾ ਰੱਖਿਆ ਹੈਗਾ। ਤੇ ਬੰਨ ਨੂੰ ਕਰੀ ਕਰੀ ਜਾਂਦੇ ਆਪੋ ਆਪਦੇ ਨੂੰ ਚੌੜਾ। ਤੇ ਉਹ ਚੱਲੀ ਜਾਂਦੇ ਸਾਹਮਣੇ ਜੇਸੀਬੀ। ਸਾਨੂੰ ਆਏ ਨੂੰ ਘੰਟਾ ਦੋ ਘੰਟੇ ਵਾਂਗੂ ਹੋ ਗਏ। ਤੇ ਆ ਬਾਈ ਵਿਚਾਰਾ ਯਾਰ ਲੀਹਾ ਹੀ ਸਾਫ਼ ਕਰੀ ਜਾਂਦਾ, ਕਿਉਂਕਿ ਮੀਂਹ ਦਾ ਚਲਗਰ ਬਹੁਤ ਵੱਜ ਗਿਆ ਹਨਾ, ਤੇ ਗਰਕ ਬਹੁਤ ਬਣ ਗਿਆ, ਟਰੈਕਟਰ ਆਉਂਦੇ ਨਹੀਂਗੇ। ਤੇ ਉਹ ਪਰਲੇ ਪਾਸੇ ਤੁਹਾਨੂੰ ਟਰੈਕਟਰ ਵੀ ਦਿਖਾਉਣੇ ਹੈਗੇ। ਉਹ ਦੇਖੋ ਜੇਸੀਬੀ ਕਿਵੇਂ ਚੱਲੀ ਜਾਂਦੀ ਹੈ, ਲੀਹਾ ਬਣਾਈ ਜਾਂਦੀ ਹੈਗੀ। ਸਾਹਮਣੇ ਟਰੈਕਟਰ ਦੇਖੋ ਤੁਸੀਂ, ਉਹ ਦੇਖੋ ਲਾਈਨਾਂ ਦੀਆਂ ਲਾਈਨਾਂ ਖੜੀਆਂ ਗਈਆਂ, ਉਹ ਮਿੱਟੀ ਦੇ ਸਾਰੇ ਟਰਾਲੀਆਂ ਭਰੀਆਂ ਹੋਈਆਂ ਹਨਾ, ਬੰਨ ਤੇ ਸਿੱਟਣਗੇ ਲਿਆ ਕੇ। ਉਹ ਸਾਹਮਣੇ ਗੱਟੇ ਭਰੀ ਜਾਂਦੇ ਹੋਗੇ ਉਧਰ ਬਾਈ, ਤੇ ਗੱਟੇ ਭਰ ਕੇ ਵੀ ਆਪਣੇ ਬੰਨ ਤੇ ਲਾਉਣਗੇ। ਇਧਰਲੇ ਪਾਸੇ ਆ ਮਿੱਟੀ ਲਿਆ ਲੈ ਬਾਈ ਬੰਨ ਤੇ ਲਿਆ ਕੇ ਸਿੱਟਦੇ ਹੈਗੇ। ਕਰਾਹਾ ਵੀ ਤੁਹਾਨੂੰ ਪਤਾ ਇੱਧਰ ਉੱਧਰ ਤੁਹਾਨੂੰ ਦਿਖਾਇਆ ਗਿਆ ਲੱਗੀ ਜਾਂਦਾ ਸਾਹਮਣੇ। ਉਹ ਦੇਖੋ ਟਰੈਕਟਰ ਚੱਲੀ ਜਾਂਦਾ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਆਂਗੇ ਗਾਹਾਂ, ਤੇ ਗਾਹਾਂ ਦਾ ਕੋਈ ਕਿਸੇ ਆਪਾਂ ਮੱਤੜ ਵਗੈਰਾ ਜਾਂ ਕੋਈ ਹੋਰ ਉਹਦੇ ਲਾਵੇ ਤਵੇ ਪਿੰਡਾਂ ਦੇ ਕੋਲੇ ਚੱਲਦੇ ਹਨਾ ਕਾਲੇ।
ਹਾਂ।
ਤੇ ਤੁਹਾਨੂੰ ਦਿਖਾਉਣੇ ਆ ਅਪਡੇਟ ਜਾ ਕੇ ਆਪਾਂ ਘੱਗਰ ਦੀ। ਆਹ ਦੇਖੋ ਮਿੱਤਰੋ, ਆਪਾਂ ਨਾਲੀ ਨਾਲੀ ਦੇ ਕੰਡੇ ਜਾਈ ਜਾਂਦੇ ਹੈਗੇ। ਤੇ ਇੱਥੇ ਜਿਵੇਂ ਜਿਵੇਂ ਆਪਾਂ ਗਾਂਹ ਜਾਈ ਜਾਵਾਂਗੇ ਉਵੇਂ ਉਵੇਂ ਬੰਨਾ ਕਮਜ਼ੋਰ ਹੁੰਦਾ ਜਾਊਗਾ। ਪਰ ਆਪਾਂ ਆਪਾਂ ਵੀ ਖਤਰੋਂ ਕੇ ਖਿਲਾੜੀ ਆ, ਇੱਕ ਹੱਥ ਨਾਲ ਹੀ ਮੋਟਰਸਾਈਕਲ ਲੰਘਾ ਦਾਂਗੇ। ਆ ਫੜੋ ਹੀ ਕਾਲਾ, ਇੱਥੋਂ ਦੀ ਵੀ ਲੰਘਾ ਦਾਂਗੇ। ਚੱਲ ਲੰਘਾ ਦਾਂਗੇ, ਲੰਘਾ ਦਾਂਗੇ।
ਲਗਾ ਲਾਂਗੇ, ਲਗਾ
ਚੱਲ ਨਹੀਂ ਫੜਾਉਣ ਦੀ ਲੋੜ ਪਈ ਫੋਨ। ਆਹ ਦੇਖੋ ਬਈ, ਜਮਾ ਆਪਾਂ ਨਜ਼ਦੀਕ ਆਈ ਜਾਂਦੇ ਹੈਗੇ।
ਵੀਰਾਂ ਨੇ ਮੋਟਰਾਂ ਬਾਹਰ ਕੱਢੀਆਂ ਨਾ ਉਹਦੇ
ਹਾਂ ਬਈ, ਮੋਟਰਾਂ ਬਾਹਰ ਕੱਢਤੀਆਂ। ਇੱਧਰ ਬੱਚੇ ਵੀ ਫਿਰਦੇ ਆ ਬਾਈ।
ਚੱਲੇ ਹੋਣਗੇ।
ਹਾਂ, ਸੇਫਟੀ ਕਰਦੇ ਆਪੋ ਆਪ ਦੀ ਬੰਨ ਦੀ।
ਆਹ ਉਹਦੇ ਵਾਲਾ ਰਾਹ ਸੀ ਜਿਹੜਾ ਖਾਈ ਕਹਿੰਦੇ ਸੀ ਆਪਾਂ।
ਆਹ ਦੇਖੋ ਬਈ, ਆਹ ਗੱਟੇ ਲਾ ਰੱਖੇ ਆ। ਟਰੈਕਟਰ ਲੰਘਦਾ ਕਰਤਾ ਹਨਾ ਇਹਨਾਂ ਨੇ। ਉਹਦੇ ਉਹਦੇ ਮੋਟਰਸਾਈਕਲ ਲੰਘਦਾ ਸੀ ਇੱਥੋਂ ਦੀ।
ਹਾਂ, ਉੱਤੇ ਤਾਂ ਜਮੀ ਖਾਈ ਜੀ ਸੀ ਓਏ।
ਲੈ ਬਈ ਮਿੱਤਰਾ, ਜਾਈ ਜਾਂਦੇ ਆਪਾਂ। ਇਹ ਦੇਖੋ ਮਿੱਤਰੋ, ਜਮਾ ਮੋਟਰਸਾਈਕਲ ਵਾਲੀ ਹੀ ਆ ਗਿਆ ਘੱਗਰ ਦਰਿਆ ਦੇ ਜਮਾ ਕੰਢੇ ਤੇ।
ਟਰੈਕਟਰ ਹੋਵੇਗਾ ਤੂੰ
ਟਰੈਕਟਰ ਵੀ ਬਾਹਰ ਕੱਢਿਆ ਲੱਗਦਾ। ਆਹ ਦੇਖੋ, ਜਮਾ ਦੇਖੀ, ਜਮਾ ਨਾਲ ਹੀ ਆ ਰਿਹਾ ਪਾਣੀ ਹਨਾ ਓਏ।
ਆ ਤਾਂ ਬੰਨੇ ਹੀ ਕੁਛ ਨਹੀਂ ਇੱਥੇ।
ਹਾਂ, ਜਮਾ ਮੋਟਰਸਾਈਕਲ ਹੀ ਨਾ ਦਾ ਗੱਲਾਂ। ਦੇਖਿਓ,
ਆਹ ਤਾਂ ਬਿੰਗੇ ਵਾਲੇ ਭੜੇ ਆ ਓਏ।
ਜੰਗਲ ਜੰਗਲਾਂ ਵਾਲਾ ਕੰਮ ਐ ਲੱਗਦਾ, ਇੱਕ ਤਰ੍ਹਾਂ ਜੰਗਲ 'ਚ ਫਿਰਦੇ ਹੁੰਨੇ ਆ। ਆਹ ਦੇਖੋ, ਇਹ ਡੰਡੀ, ਸਹੀ ਗੱਲ ਆ।
ਇੱਥੇ ਡੰਡੀ ਆ ਗਈ ਓਏ। ਪਿੱਛੇ ਬਾਈ ਦੋ ਦੋ ਟਰੈਕਟਰਾਂ ਵਾਲੇ ਲਈਏ ਹਨਾ, ਇੱਥੇ ਜਾਂ ਡੰਡੀ ਰਹਿ ਗਈ ਮੋਟਰਸਾਈਕਲ ਦੀ।
ਉਹ ਵੀ ਮਸਾਂ ਉਹ ਵੀ ਉਹ ਵੀ ਮਸਾਂ ਲੰਘਾਉਣੇ ਆ।
ਇੱਥੋਂ ਵਾਲੇ ਫਿਰ ਕਿਸਾਨ ਕਿੱਧਰ ਗਏ? ਨਹੀਂ ਫਿਰ।
ਆਹ ਦੇਖੋ ਬਾਈ, ਇੱਥੇ ਬੱਲਮਾਂ ਕਰਤਾ ਪ੍ਰਬੰਧ ਬਾਈਆਂ ਨੇ ਹੈਂ ਕਾਲੇ।
ਹਾਂ,
ਇੱਥੇ ਲਾਈਟ ਵੀ ਦੱਸਦੀ ਹੈ ਫਿਰ ਆਪਾਂ ਕਿੰਨੇ ਘੰਟੇ ਆਉਂਦੀ ਹੈ।
ਇੱਥੇ ਲਾਈਟ ਬਈ ਚੌਵੀ ਘੰਟੇ ਵਾਂਗੂ ਐ ਤੇ ਮੋਟਰਾਂ ਵਾਲੀ, ਖੇਤਾਂ ਵਾਲੀ।
ਹਾਂ,
ਤੇ ਚੱਲ ਇਹ ਵੀ ਸ਼ੁਕਰੀਆ ਹੈਗਾ ਵੀ ਇੰਨਾ ਕੁ ਇੰਤਜ਼ਾਮ ਵੀ ਹੋਣਾ ਚਾਹੀਦਾ ਹੈਗਾ।
ਸਹੀ ਗੱਲ ਆ, ਲਾਈਟ ਦਾ ਵੱਧ ਤੋਂ ਵੱਧ।
ਲਾਈਟ ਵੀਰ ਰਾਤ ਨੂੰ ਬਈ ਮੱਛਰ ਹੁੰਦਾ ਬਿਨਾਂ ਦਾ ਹਨਾ, ਨਹੀਂ ਪੈਂਦਾ ਤੇ ਪੱਖੇ ਲਾ ਕੇ ਤੰਬੂ ਲਾ ਕੇ, ਕਈ ਵਾਰੀ ਬਾਰਿਸ਼ ਦਾ ਟਾਈਮ ਹੈ ਤੇ ਲੈ ਬੰਦਾ ਹੁੰਦਾ ਹੈਗਾ ਤੇ ਨਾ ਫਿਰ ਇਹ ਨਾਲੀ ਦੀ ਨਿਗਾਹ ਤਾਂ ਰੱਖਦਾ ਹੀ ਆ ਵੀਰ।
ਹਾਂ,
ਬਸ ਸਾਰਾ ਕੁਝ ਹੀ ਚਾਹੀਦਾ, ਬਾਕੀ ਪਾਣੀ ਆ ਜਾਂਦਾ ਇੱਥੇ, ਕੋਈ ਐ ਨਹੀਂ ਕੋਈ ਡਰ ਨਹੀਂ ਤੇ ਬਾਕੀ ਪਰਮਾਤਮਾ ਰੱਖੇ ਤੇ ਪਾਣੀ ਨਹੀਂ ਕਰਦਾ ਹੈਗਾ।
ਆਈ ਆ। ਹਾਂ, ਬਾਕੀ ਰੱਬ ਰਾਖਾ ਮਿੱਤਰਾਂ ਦਾ ਸਾਰਿਆਂ ਦਾ। ਤੇ ਹੁਣ ਆਪਾਂ ਭੰਡਿਆਰੀ ਦੇ ਪੁਲ ਤੇ ਆ ਗਏ। ਹੁਣ ਆਪਾਂ ਮਿੱਤਰੋ ਭੰਡਿਆਰੀ ਦੇ ਪੁਲ ਤੇ ਆ ਗਏ, ਸਾਹਮਣੇ ਦੇਖੋ ਉਹਦੇ ਵਾਲਾ।
ਹਾਂ, ਮੁੱਦੇ ਵਾਲਾ
ਜਿਹਨੇ ਆਪਣਾ ਪਿਛਲਾ ਬਲੌਗ ਨਹੀਂ ਦੇਖਿਆ, ਉਹ ਵੀ ਜਾ ਕੇ ਜ਼ਰੂਰ ਦੇਖੋ। ਲਓ ਬਈ ਮਿੱਤਰੋ, ਤੇ ਆਪਾਂ ਪਹੁੰਚ ਗਏ ਭੰਡਿਆਰੀ ਵਾਲੇ ਪੁਲ ਤੇ। ਇਧਰਲੇ ਪਾਸੇ ਰਹਿੰਦਾ ਭੰਡਿਆਰੀ ਪਿੰਡ ਹਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਇਧਰਲੇ ਪਾਸੇ ਰਹਿ ਜਾਂਦਾ ਗਾ ਰੋੜੀ, ਤੇ ਰੋੜੀ ਤੋਂ ਖਾਸੀ ਵਾਟ ਆਉਂ ਤਾਂ ਇੱਥੋਂ ਆਪਾਂ ਰੋੜੀ ਵਾਲਾ ਰਾਹ ਕਹਿ ਦਿੰਦੇ ਹੈਗੇ। ਤੇ ਇੱਥੇ ਘੱਗਰ ਦਰਿਆ ਦੇਖੋ, ਇੱਥੋਂ ਪਤਾ ਲੱਗਦਾ ਵੀ ਇਹ ਘੱਗਰ ਦਰਿਆ ਹਨਾ। ਕਿਤੇ ਤਾਂ ਜਾ ਕੇ ਇਹ ਕਿੱਲਿਆਂ ਦੇ ਕਿੱਲਿਆਂ ਵਿੱਚ ਹੋ ਜਾਂਦੀ ਹੈਗੀ, ਕਿਤੇ ਅੱਧੇ ਕਿੱਲੇ ਵਿੱਚ ਰਹਿ ਜਾਂਦੀ, ਕਿਤੇ ਦੋ ਕਿੱਲਿਆਂ ਵਿੱਚ ਹੋ ਜਾਂਦੀ। ਆਹ ਸਾਹਮਣੇ ਪੁਲ ਬਾਈ ਪੁਰਾਣਾ, ਆਹ ਦੇਖੋ ਆਹ ਪਿਆ, ਤੇ ਪਰਲੇ ਪਾਸੇ ਨਵਾਂ ਪੁਲ ਬਣੀ ਜਾਂਦਾ, ਹਜੇ ਤਿਆਰ ਹੀ ਹੋਈ ਜਾਂਦਾ ਗਾ।
ਭਾਈ ਆਪਣਾ
ਤੇ ਲਾਈਟਾਂ ਲੂਟਾਂ ਦਾ ਪੂਰਾ ਪ੍ਰਬੰਧ ਹੈਗਾ। ਤੇ ਨਿਰਮਲ ਸਿੰਘ ਕਾਲਾ ਆਪਣਾ ਬਲੌਗਰ ਤੇ ਆਪਣੇ ਨਾਲ ਹੀ ਰਹਿੰਦਾ ਹਨਾ। ਤੇ ਬਾਕੀ ਰਹੀ ਗੱਲ ਇਹਦੀ ਪਾਣੀ ਦੀ, ਤੇ ਆਹ ਦੇਖੀ ਕਾਲਾ ਮੋਟਰਾਂ ਮਾਟਰਾਂ ਹੀ ਕੱਢ ਰੱਖੀਆਂ ਨਾ ਬਾਈਆਂ ਨੇ ਬਾਹਰ ਯਾਰ।
ਆਹ ਵੀਰਾਂ ਨੇ ਬਾਈ ਪੱਖੇ ਤੇ ਮੋਟਰਾਂ ਕੱਢ ਰੱਖੀਆਂ ਆਈਆਂ ਬਾਈ, ਕੀ ਕਰਨ।
ਹਾਂ
ਆ ਦੇਖ ਵੀਰੇ, ਢਾਏ ਡਿੱਗਣ ਲੱਗ ਗਏ ਇੱਥੇ ਵੀ ਆ ਦੇ।
ਸਹੀ ਗੱਲ ਆ, ਢਾਏ ਡਿੱਗਣ ਲੱਗ ਗਏ।
ਇਧਰੋਂ ਦਿਖਾਈ ਕੈਮਰਾ, ਇਧਰ ਮੂਵ ਕਰਕੇ ਦਿਖਾਓ ਭਾਈ।
ਹੂੰ ਸਹੀ ਗੱਲ ਆ ਓਏ, ਆਹ ਸਾਹਮਣੇ ਆ ਢਾਏ ਡਿੱਗਣ ਲੱਗ ਗਏ।
ਆਹ ਦੇਖ, ਆ ਢਾਏ ਡਿੱਗਣ ਲੱਗ ਗਏ ਤੇ ਉਹ ਦੇਖ ਕਿਵੇਂ ਕੁੱਤਾ ਫੁੱਲਿਆ ਪਿਆ।
ਸਹੀ ਗੱਲ ਆ ਓਏ।
ਉਹ ਕੁੱਤੇ ਬਈ ਪਿੱਛੋਂ ਜਾਨਵਰ ਆ ਗਏ ਕਿਵੇਂ ਆ ਮੋੜੇ ਆ।
ਆਪਾਂ ਗੱਲ ਕਰੀਏ ਮਿੱਤਰੋ ਤੇ ਬਾਈ ਮਿੱਟੀ ਵਾਲਾ ਕੰਮ ਵੀ ਪੂਰਾ ਜੋਰਾਂ ਸ਼ੋਰਾਂ ਤੇ ਆ ਹਨਾ। ਚਾਰ ਚੁਫੇਰੇ ਜਿੱਥੇ ਵੀ ਬੰਨ ਤੇ ਮਿੱਟੀ ਪਈ ਜਾਂਦੀ ਹੈਗੀ, ਪੂਰਾ ਜੋਰਾਂ ਦੇ ਨਾਲ ਪਈ ਜਾਂਦੀ ਹੈਗੀ ਮਿੱਟੀ। ਤੇ ਸਾਹਮਣੇ ਦੇਖੋ ਤੇ ਦੋ ਦੋ ਤਿੰਨ ਤਿੰਨ ਫੁੱਟ ਦੇ ਬੰਨ ਰਹਿ ਗਏ ਜੇ ਆਪਾਂ ਗੱਲ ਕਰੀਏ ਤੇ ਕਿਤੇ ਕਿਤੇ ਤਾਂ ਬੰਨ ਉੱਚਾ ਗਾ, ਆਪਾਂ ਹਰ ਇੱਕ ਥਾਂ ਦੀ ਗੱਲ ਨਹੀਂ ਕਰਦੇ ਤਾਂ ਬਈ ਕਿਤੇ ਕਿਤੇ ਨਾ ਦੋ ਦੋ ਤਿੰਨ ਤਿੰਨ ਫੁੱਟ ਦੇ ਉੱਚੇ ਬੰਨ ਰਹਿ ਗਏ। ਤੇ ਬਸ ਘੱਗਰ ਦਾ ਵਹਾਅ ਵੀ ਬਹੁਤ। ਮਿੱਤਰੋ ਆਪਾਂ ਭੰਡਿਆਰੀ ਖੜੇ ਹੈਗੇ ਤੇ ਭੰਡਿਆਰੀ ਜਿਹੜਾ ਪੁਲ ਆ ਹਨਾ ਆਪਣੇ ਘੱਗਰ ਦਾ, ਉੱਥੇ ਖੜੇ ਆ ਜਿੱਥੇ ਨਵਾਂ ਪੁਲ ਬਣੀ ਜਾਂਦਾ। ਸਾਹਮਣੇ ਦੇਖੋ ਕੰਮ ਚੱਲੀ ਜਾਂਦਾ ਮੈਨੂੰ ਤਾਂ ਲੱਗਦਾ ਇਹਦਾ ਪੁਲ ਦਾ। ਤੇ ਆਪਣਾ ਭਾਈ ਬਲੌਗਰ ਕੋਲੇ ਵੀ ਚੱਲਦੇ ਆ ਹੁਣ ਆਪਾਂ ਗਾਂਹ ਨੂੰ ਪਾਉਣੇ ਚਾਲੇ ਤੇ ਦੇਖਦੇ ਆ ਕੀ ਮਾਹੌਲ ਚਾਲ ਆਗਾ। ਤੇ ਲਾਈਟਾਂ ਲੂਟਾਂ ਦਾ ਇੱਥੇ ਦੋ ਫੇਸ ਲਾਈਟ ਦਾ ਤੇ ਸਾਰਾ ਪ੍ਰਬੰਧ ਹੈਗਾ। ਕਿਰਾਂ ਤਾਂ ਬਾਈ ਮੋਟਾ ਮੋਟਾ ਪ੍ਰਬੰਧ ਕਰਤਾ ਸਾਰੇ ਵੀਰਾਂ ਨੇ ਹਨਾ। ਤੇ ਬਾਕੀ ਚੱਲਦੇ ਆਪਾਂ ਗਾਂਹ ਨੂੰ ਤੇ ਪਾਉਣੇ ਚਾਲੇ, ਤੇ ਨਾਲੇ ਆਪਾਂ ਚੱਲਦੇ ਆਂ ਕਾਲੇ ਕੋਲੇ, ਆਪਣੇ ਬਲੌਗਰ ਕੋਲੇ, ਕਰੀ ਜਾਂਦਾ ਪਰਨੇ ਪੁਰਨੇ ਸੱਟਾ ਆਪਦੇ। ਤਾਂ ਜੁੜੇ ਰਹੋ ਮਿੱਤਰੋ ਆਪਣੇ ਬਲੌਗਾਂ ਦੇ ਨਾਲ ਤੇ ਆਪਾਂ ਨੂੰ ਵੱਧ ਤੋਂ ਵੱਧ ਕਰੋ ਸਪੋਰਟ ਹਨਾ, ਤਾਂ ਕਿ ਤੁਹਾਡੇ ਪਿਆਰ ਨਾਲ ਹੀ ਹੈਗਾ। ਜੇ ਸੋ ਤੁਸੀਂ ਆਪਣਾ ਵੱਧ ਤੋਂ ਵੱਧ ਦੇਖੋਗੇ ਤਾਂ ਆਪਣਾ ਵੀ ਜੀ ਕਰਦਾ ਹਨਾ ਬਣਾਉਣ ਨੂੰ, ਇੱਥੋਂ ਤੱਕ ਲਈ ਆਉਂਦਾਗਾ। ਤੇ ਬਾਕੀ ਹੌਸਲਾ ਨਾ ਹਾਰੋ, ਇੱਕ ਦੂਜੇ ਨਾਲ ਖੜੇ ਰਹੋ ਡਟ ਕੇ। ਰੱਬ ਰਾਖਾ ਮਿੱਤਰਾਂ ਦਾ। ਮਿਲਦੇ ਆਂ, ਚੱਲਦੇ ਆਂ। ਗੱਟਿਆਂ ਦਾ ਬਈ ਇੰਤਜ਼ਾਮ ਹਰ ਇੱਕ ਬੰਨੇ ਤੇ ਹੁੰਦਾ ਹਨਾ, ਹਰੇਕ ਆਪੋ ਆਪਦੀ ਪਿੰਡਾਂ ਪਿੰਡੀ ਇਹ ਗੱਟੇ ਭਰ ਰੱਖੀ ਹੈਗੇ, ਕਿਉਂਕਿ ਮਿੱਟੀ ਲਿਆ ਲਿਆ ਰੱਖੀ ਜਾਂਦੇ ਗੇ ਤੇ ਵੀਰ ਭਰੀ ਜਾਂਦੇ ਹੈਗੇ, ਤੇ ਤਾਂ ਕਿ ਕਦੋਂ ਵੀ ਲੋੜ ਪੈ ਸਕਦੀ ਤੇ ਗੱਟਿਆਂ ਨਾਲ ਹੀ ਬੰਨ ਰੁਕਣਗੇ। ਤੇ ਬਾਕੀ ਜੇਸੀਬੀ ਤਾਂ ਗੱਲ ਅੱਡ ਆ ਗਈ, ਪਰ ਇਹਨਾਂ ਦਾ ਵੀ ਬਹੁਤ ਰੋਲ ਆ ਗੱਟਿਆਂ ਦਾ ਵਿੱਚ ਬੰਨ ਰੋਕਣ ਵਾਸਤੇ। ਤੇ ਹੁਣ ਆਪਾਂ ਚੱਲਦੇ ਆਂ ਗਾਂਹ। ਸਾਹਮਣੇ ਆਪਾਂ ਭੰਡਿਆਰੀ ਜਮਾਂ ਪੁਲ ਦੇ ਉੱਤੇ ਖੜੇ ਹੈਗੇ। ਇੱਥੇ ਦੇਖੀ ਫੁੱਟ ਕੁ ਦਾ ਸਾਨੀ ਰਹਿ ਗਿਆ ਬਸ, ਫੁੱਟ ਕੁ ਬਸ ਨੀਵੀਂ ਰਹਿ ਗਈ ਨਾਲੀ ਤੇ ਸਾਰੀ ਭਰੀ ਪਈ ਆ। ਇਹ ਵੀ ਯਾਰ ਕੁਛ ਕਹਿ ਹੀ ਨਹੀਂ ਸਕਦੇ ਸਿਸਟਮ ਕੀ ਬਣੂ ਰੰਗ ਤੇ ਰੱਬ ਦੇ ਰੰਗ ਨਿਆਰੇ ਹਨਾ, ਪਤਾ ਨਹੀਂ ਕੀ ਕਰੂਗਾ ਪਰਮਾਤਮਾ, ਕਿੱਥੇ ਰਾਜੀ ਆ। ਤੇ ਬਾਕੀ ਆ ਪੁਲ ਜਿਹਾ ਵੀ ਬਣੀ ਜਾਂਦਾ ਗਾ ਨਵਾਂ। ਤੇ ਚੱਲਦੇ ਆਂ ਆਪਾਂ ਗਾਹਾਂ। ਤੇ ਪਾਣੀ ਦਾ ਵਿਊ ਚੈੱਕ ਕਰੋ ਇੱਥੇ ਬਾਈ ਬਹੁਤ ਭੈੜਾ ਗਾ, ਡਰ ਲੱਗਦਾ, ਐਂ ਲੱਗਦਾ ਥੱਲੇ ਡਿੱਗਾਂਗੇ।
ਉਹ ਕਦੇ ਕੋਲ
ਉਹ ਦੇਖ ਜੀ ਮਿੱਤਰੋ, ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਭੰਡਿਆਰੀ ਪੁਲ ਦੇ ਜਮਾਂ ਉੱਤੇ ਖੜੇ ਹੈਗੇ। ਇੱਥੇ ਵੀ ਬੰਨੇ ਤੇ ਮਿੱਟੀ ਪਾਈ ਜਾਂਦੇ, ਜਿਵੇਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਟਰੈਕਟਰ ਚੱਲੀ ਜਾਂਦੇ ਹਨਾ। ਤੇ ਇਧਰਲੇ ਪਾਸੇ ਖੜੀ ਜੇਸੀਬੀ ਸਾਹਮਣੇ, ਤੇ ਜੇਸੀਬੀ ਇੱਥੇ ਜੇਸੀਬੀ ਦੇ ਕੋਲੇ ਟਰਾਲੀ ਲਿਆ ਕੇ ਸੁੱਟ ਜਾਂਦੇ ਹੈਗੇ, ਤੇ ਟਰਾਲੀ ਜੇਸੀਬੀ ਚੱਕ ਕੇ ਥੱਲੇ ਸੁੱਟ ਦਿੰਦੀ ਹੈ ਮਿੱਟੀ। ਤੇ ਇੱਧਰ ਵੀਰ ਜਿਹੜੇ ਟਰੈਕਟਰ ਵਾਲੇ ਹੈਗੇ ਉਹ ਘੜੀਸ ਕੇ ਲੈ ਜਾਂਦੇ ਹੈਗੇ। ਚਾਰ ਪੰਜ ਚਾਰ ਪੰਜ ਕਿੱਲੇ ਕਹਿ ਸਕਦੇ ਹਾਂ ਘੱਟੋ ਘੱਟ ਆਪਾਂ ਦੂਰ ਲੈ ਕੇ ਜਾਂਦੇ ਹੈਗੇ ਮਿੱਟੀ, ਤੇ ਬੰਨੇ ਨੂੰ ਕਰੀ ਜਾਂਦੇ ਤਕੜਾ। ਤੇ ਰੱਬ ਨਾ ਕਰੇ ਹਨਾ ਜੇ ਕੋਈ ਵੀ ਦਿੱਕਤ ਆਉਂਦੀ ਹੈਗੀ ਇੱਥੇ ਯਾਰ, ਬਹੁਤ ਨੁਕਸਾਨ ਹੋ ਜੂਗਾਗਾ। ਤੇ ਨਾਲੀ ਵੀ ਜਿਹੜੇ ਹਿਸਾਬ ਨਾਲ ਚੜ੍ਹਦੀ ਜਾ ਰਹੀ ਹੈਗੀ, ਤੇ ਪਰਮਾਤਮਾ ਦਾ ਕੋਈ ਵੀ ਰੰਗ ਲਿਆ ਸਕਦਾ ਹਨਾ, ਪਰਮਾਤਮਾ ਦੇ ਸਾਰੇ ਹੈਗਾ ਕੋਈ ਵੀ ਚੀਜ਼ ਗੱਲ ਲਿਆਉਣੀ। ਤੇ ਬਾਕੀ ਆਪਾਂ ਬਾਕੀ ਸਾਰੇ ਬਾਈਆਂ ਨੇ ਆਪੋ ਆਪਦੀ ਬਾਹ ਲਾ ਰੱਖੀ ਹੈਗੀ, ਤੇ ਆਪੋ ਆਪਦੇ ਪੂਰੀ ਮਿਹਨਤੀ ਬੰਦੇ ਹੈਗੇ, ਟਰੈਕਟਰਾਂ ਦੇ ਤੇ ਜੇਸੀਬੀਆਂ ਸਾਰਾ ਸਾਧਨ ਸੱਪਾ ਆ ਰਿਹਾ ਹੈਗਾ, ਤੇ ਆਪੋ ਆਪਦੇ ਨੂੰ ਪੂਰਾ ਕੇਅਰਫੁੱਲ ਕਰੀ ਜਾਂਦੇ ਹੈਗੇ, ਤੇ ਕੋਈ ਵੀ ਨੁਕਸਾਨ ਨਾ ਹੋਵੇ ਬਾਈਆਂ ਨੂੰ, ਰੱਬ ਅੱਗੇ ਹੀ ਅਰਦਾਸ ਕਰਦੇ ਹੈਗੇ। ਤੇ ਬੰਨਾਂ ਦਾ ਬਈ ਪੂਰਾ ਦੋ ਕੁ ਫੁੱਟ ਰਹਿ ਗਿਆ, ਦੇਖ ਸਕਦੇ ਹੋ ਤੁਸੀਂ ਸਾਹਮਣੇ ਹਨਾ। ਤੇ ਬਸ ਇਹੀ ਅਰਦਾਸ ਹੈਗਾ ਕਿ ਵੀ ਕੋਈ ਵੀ ਦਿੱਕਤ ਨਾ ਆਵੇ ਵੀਰਾਂ ਨੂੰ ਹਨਾ।
ਨਾ ਉਹਦੇ ਕਿਹੜੇ ਹੱਥ ਹੁੰਦਾ ਗਾ, ਇਹਨੂੰ ਪਾਣੀ ਕਿਵੇਂ ਗੇੜੇ ਖਾਂਦਾ, ਦੁੱਧ ਰਿੜਕ ਦੀਆਂ ਬੁੜੀਆਂ ਵਿੱਚੋਂ ਆਉਂਦਾ।
ਕੋਈ ਕਹਿ ਸਕਦਾ ਵੀ ਆਪਾਂ ਘੱਗਰ ਦਰਿਆ ਦੇ ਜਮਾਂ ਕੰਢੇ ਤੇ ਖੜੇ ਆ, ਹੈਂ ਵੀਰੇ?
ਜੀ ਜੀ
ਕਹਿ ਸਕਦੇ ਆ ਆਪਾਂ ਜਿਹੜੇ ਹਿਸਾਬ ਨਾਲ ਇੱਥੇ ਖੁੱਲਾ ਹਾਲ ਆ ਹਨਾ, ਇੱਕ ਤਰ੍ਹਾਂ ਦਾ ਖੁੱਲਾ ਦਰਿਆ ਵਾਂਗੂ ਵਗੀ ਜਾਂਦਾ ਇਹ, ਤੇ ਪਾਣੀ ਦਾ ਲੈਵਲ ਤਾਂ ਬਹੁਤ ਵੱਡਾ ਹੋਊਗਾ ਇੱਥੇ ਹਨਾ, ਤੇ ਰਫ਼ਤਾਰ ਵੀ ਬਹੁਤ ਵੱਡੀ ਹੋਊਗੀ।
ਜੀ ਜੀ। ਹੁਣ ਬਾਹਲੀ ਹੈ।
ਕੀ ਕੀ ਕਹਿਣਾ ਚਾਹੇਗਾ ਬਾਈ ਤੂੰ, ਆਪਾਂ ਜੇ ਕੁਝ ਬੋਲਣਾ ਚਾਹੇ ਤਾਂ ਨਾਲੀ ਬਾਰੇ?
ਮੈਂ ਤਾਂ ਇਹੀ ਕਹਿਣਾ ਯਾਰ ਵੀ ਬਾਬਾ ਸਾਰੇ ਏਰੀਏ 'ਚ ਖੈਰ ਸੁੱਖ ਰੱਖੇ।
ਹਾਂਜੀ।
ਜਿੱਦਾਂ ਆਪਾਂ ਮੰਨ ਲਓ ਪੰਜਾਬ 'ਚ ਸੁਣੀ ਜਾਂਦੇ ਹਾਂ ਵੀ ਬੜਾ ਬਹੁਤ ਵੱਡਾ ਕਹਿਰ ਹੈ, ਤੇ ਬਾਬਾ ਨਾਨਕ ਮੈਂ ਕਹਿੰਦਾ ਵੀ ਕਿਸੇ ਵੀ ਘਰੇ, ਕਿਸੇ ਪਰਿਵਾਰ, ਕਿਸੇ ਏਰੀਆ 'ਚ ਇਹੋ ਜਿਹਾ ਕੰਮ ਨਾ ਹੋਵੇ।
ਹਾਂਜੀ। ਹਾਂ, ਸਹੀ ਗੱਲ ਆ ਬਾਈ।
ਬਾਕੀ ਖਵਾਜਾ ਪੀਰ ਦੀ ਲਹਿਰਾਂ ਹੀ ਜਾਣਦੇ, ਕੀ ਕਹਿ ਸਕਦੇ ਹਾਂ।
ਸਹੀ ਗੱਲ ਇਹੀ ਆ।
ਹਾਂ, ਤੇ ਬਸ ਜੋ ਉਸਦੀ ਮਰਜ਼ੀ ਹੈ ਜੀ, ਅਕਾਲ ਪੁਰਖ ਦੀ, ਜਿਵੇਂ ਉਹ ਚਾਹਵੇ।
ਤੇ ਬਾਕੀ ਰੱਬ ਦੇ ਰੰਗ ਨਿਆਰੇ, ਕੁਝ ਵੀ ਕਰ ਸਕਦਾ ਹਨਾ ਜੋ। ਹਾਂ, ਸਹੀ ਗੱਲ ਆ। ਹਾਂ, ਤੇ ਬਾਕੀ ਬਈ ਇੱਧਰ ਤਾਂ ਪੂਰਾ ਭੈੜਾ ਵਿਊ ਆਈ ਜਾਂਦਾ ਹਨਾ, ਜਵਾਕ ਜੱਲਾ ਤਾਂ ਖੜ ਤਾਂ ਨਹੀਂ ਸਕਦਾ ਇੱਥੇ ਯਾਰ ਹਨਾ।
ਨਹੀਂ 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 ਨਹੀਂ, ਮੈਂ ਕਹਿੰਦਾ ਜਿਹੜੇ ਜਿਹੜੇ ਹਿਸਾਬ ਨਾਲ ਲਹਿਰਾਂ ਦਾ ਆਵਾਜ਼ ਸੁਣਦੀ ਆ ਕੰਨਾਂ ਨੂੰ ਤਾਂ ਇਹ ਡਰ ਹੀ ਬਾਹਲਾ ਲੱਗਦਾ।
ਸਹੀ ਗੱਲ ਵਾ, ਡਰ ਲੱਗਦਾ ਗਾ।
ਹਾਂ,
ਇਹ ਕਾਲੇ ਦੀ ਕਹਾਵਤ ਕਹਿੰਦਾ ਜਿਵੇਂ ਕੜਾਹੇ 'ਚ ਤੇਲ ਉੱਬਲਦਾ, ਕਹਿੰਦਾ ਉਵੇਂ ਪਾਣੀ ਉਬਲੀ ਜਾਂਦਾ, ਦੇਖੋ ਸਾਹਮਣੇ।
ਬਸ ਉੱਦਾਂ ਹੀ ਹੈ, ਉੱਦਾਂ ਹੀ ਉੱਦਾਂ ਹੀ ਹਾਂ।
ਉਦਾਂ ਹੀ ਆ ਹਨਾ, ਉਦਾਂ ਹੀ ਆ। ਵਾਕਈ ਗੱਲ ਸੱਚੀ ਆ, ਦੇਖੋ ਕਿਵੇਂ ਉਬਲਦਾ ਪਾਣੀ।
ਬਾਕੀ ਮੈਂ ਇਹ ਕਹਿਣਾ ਵੀ ਸਾਡਾ ਮਤਲਬ ਬਹੁਤ ਪੁਰਾਣਾ ਇੱਥੇ ਪੀਰ ਹੈ, ਪੀਰ ਬਾਬਾ ਸ਼ਾਬੂ ਸ਼ਾਹ ਜੀ, ਪਾਕਿਸਤਾਨ ਦੇ ਵੇਲੇ ਦੇ, ਤੇ ਉਹਦੀਆਂ ਮਿਹਰਾਂ ਨੇ।
ਹਾਂਜੀ ਹਾਂਜੀ। ਠੀਕ ਹੈ ਜੀ।
ਜੇ ਮੰਨ ਲਾ ਵੀ ਬੰਨਾ ਟੁੱਟ ਜੇ ਤੇ ਪਾਣੀ ਪਿੰਡ ਦੇ ਵਿੱਚ ਨਹੀਂ ਅੰਡਰ ਕਰਦਾ।
ਹਾਂਜੀ। ਠੀਕ ਆ ਬਾਈ।
ਹਾਂ, ਬਾਕੀ ਫਸਲਾਂ ਫੁਸਲਾਂ ਤਾਂ ਚਲੋ ਨਹੀਂ ਕਰਦੇ, ਉਹ ਮਾਲਕ ਕਰਦਾ।
ਠੀਕ ਆ। ਆਪਣਾ ਭੰਡਿਆਰੀ ਪਿੰਡ ਆ ਬਾਈ?
ਮੇਰਾ ਆਹੀ ਪਿੰਡ ਹੈ ਜੀ ਪਨਿਆਰੀ।
ਠੀਕ ਆ ਜੀ।
ਹਾਂ,
ਤੇ ਬਾਕੀ ਬਈ ਕਰਾਮਾਤ ਹੁੰਦੀ ਆ ਨਾ ਹਰੇਕ ਪਿੰਡੀ ਪਿੰਡੀ, ਬਾਕੀ ਕਿਰਪਾ ਮਾਲਕ ਦੀ।
ਬਿਲਕੁਲ ਬਿਲਕੁਲ, ਬਸ ਬਸ ਉਹੀ ਜਾਣਦਾ ਉਤਲਾ, ਜਿਵੇਂ ਉਸ ਦੇ ਰੰਗ।
ਹਾਂ ਹਾਂਜੀ, ਉਹੀ ਜਾਣਦਾ। ਸਹੀ ਗੱਲ ਆ।